ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਪੰਜਾਬੀ ਟਰੱਕ ਡਰਾਈਵਰ ਦੀ ਜਿਸ ਦਾ ਨਾਮ ਹਰ ਕੋਈ ਲੈ ਰਿਹਾ ਹੈ, harjinder singh। ਅਮਰੀਕਾ ਦੇ ਫਲੋਰੀਡਾ ਵਿੱਚ ਵਾਪਰੇ ਦਰਦਨਾਕ ਹਾਦਸੇ ਤੋਂ ਬਾਅਦ ਉਹ ਇਸ ਵੇਲੇ ਜੇਲ੍ਹ ਵਿੱਚ ਬੰਦ ਹੈ, ਪਰ ਹਾਲ ਹੀ ਵਿੱਚ ਉਸਨੇ ਖੁਦ ਜੇਲ੍ਹ ਦੇ ਅੰਦਰੋਂ ਲਾਈਵ ਆ ਕੇ ਆਪਣੀ ਸੱਚਾਈ ਬਿਆਨ ਕੀਤੀ। ਉਸਨੇ ਦੱਸਿਆ ਕਿ ਉਸ ਦਿਨ ਉਸਨੇ ਯੂ-ਟਰਨ ਕਿਉਂ ਲਿਆ, ਉਹ ਫੈਸਲਾ ਕਿਵੇਂ ਗਲਤ ਸਾਬਤ ਹੋਇਆ ਅਤੇ ਹਾਦਸਾ ਕਿਉਂ ਵਾਪਰਿਆ। ਵੀਡੀਓ ਦੇ ਅੰਤ ਤੱਕ ਜ਼ਰੂਰ ਜੁੜੇ ਰਹੋ, ਕਿਉਂਕਿ ਅਸੀਂ ਤੁਹਾਨੂੰ ਉਸ ਲਾਈਵ ਦੀਆਂ ਝਲਕਾਂ ਵੀ ਦਿਖਾਵਾਂਗੇ ਅਤੇ ਉਹ ਗੱਲਾਂ ਵੀ ਸੁਣਾਵਾਂਗੇ ਜੋ ਸ਼ਾਇਦ ਤੁਸੀਂ ਪਹਿਲਾਂ ਨਾ ਸੁਣੀਆਂ ਹੋਣ। ਸੋ ਸਭ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਸਮਝਦੇ ਹਾਂ ਹਾਦਸੇ ਦੀ ਪੂਰੀ ਕਹਾਣੀ। ਫਲੋਰੀਡਾ ਦੀ ਇੱਕ ਹਾਈਵੇ ਤੇ ਉਸ ਦਿਨ ਟ੍ਰੈਫਿਕ ਕਾਫੀ ਤੇਜ਼ ਸੀ। ਹਰਜਿੰਦਰ ਆਪਣੇ ਖਾਲੀ ਟਰੱਕ ਨਾਲ ਓਰਲੈਂਡੋ ਵੱਲੋਂ ਵਾਪਸ ਆ ਰਿਹਾ ਸੀ। ਉਸ ਨੂੰ ਇੱਕ ਖਾਸ ਐਗਜ਼ਿਟ ਲੈਣਾ ਸੀ, ਪਰ ਗਲਤੀ ਨਾਲ ਉਹ ਐਗਜ਼ਿਟ ਮਿਸ ਹੋ ਗਿਆ। ਹੁਣ ਉਸ ਦੇ ਮਨ ਵਿੱਚ ਸਭ ਤੋਂ ਵੱਡਾ ਡਰ ਸੀ ਟੋਲ ਦਾ। ਉਸ ਨੂੰ ਲੱਗਾ ਕਿ ਜੇ ਟੋਲ ਲੱਗ ਗਿਆ ਤਾਂ ਕੰਪਨੀ ਉਸ ਦੀ ਤਨਖਾਹ ਵਿੱਚੋਂ ਕੱਟ ਲਵੇਗੀ ਅਤੇ ਨਾਲ ਹੀ ਬਦਨਾਮੀ ਤੇ ਡਾਂਟ ਵੀ ਸੁਣਨੀ ਪਵੇਗੀ। ਇਹੋ ਡਰ ਉਸ ਨੂੰ ਇੱਕ ਇਹੋ ਜਿਹੇ ਫੈਸਲੇ ਵੱਲ ਧੱਕ ਕੇ ਲੈ ਗਿਆ ਜਿਸ ਦਾ ਨਤੀਜਾ ਬਹੁਤ ਹੀ ਭਿਆਨਕ ਨਿਕਲਿਆ। ਹਰਜਿੰਦਰ ਨੇ ਉਸ ਹਾਈਵੇ ਤੋਂ ਹੀ ਯੂ ਟਰਨ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਦੋਸਤੋ, ਜਿੱਥੇ ਉਸਨੇ ਯੂ ਟਰਨ ਲਿਆ ਉਹ ਸਥਾਨ ਬਿਲਕੁਲ ਵੀ ਸੁਰੱਖਿਅਤ ਨਹੀਂ ਸੀ। ਉਸ ਰੋਡ ਤੇ ਕਾਰਾਂ ਦੀ ਸਪੀਡ ਲਗਭਗ ਇੱਕ ਸੌ ਤੀਹ ਕਿਲੋਮੀਟਰ ਪ੍ਰਤੀ ਘੰਟਾ ਸੀ। ਉੱਥੇ ਨਾ ਤਾਂ ਸਪੇਸ ਸੀ ਤੇ ਨਾ ਹੀ ਕੋਈ ਸੁਰੱਖਿਅਤ ਸਿਗਨਲ। ਜਦੋਂ ਹਰਜਿੰਦਰ ਦਾ ਟਰੱਕ ਯੂ ਟਰਨ ਵਿੱਚ ਆਇਆ ਤਾਂ ਪਿੱਛੇ ਤੇਜ਼ ਰਫ਼ਤਾਰ ਕਾਰ ਨੇ ਉਸ ਨਾਲ ਟੱਕਰ ਮਾਰੀ ਅਤੇ ਕੁਝ ਹੀ ਸਕਿੰਟਾਂ ਵਿੱਚ ਸਭ ਕੁਝ ਤਬਾਹ ਹੋ ਗਿਆ। ਹਾਦਸੇ ਵਿੱਚ ਕਈ ਪਰਿਵਾਰ ਬਰਬਾਦ ਹੋਏ। ਇਹੋ ਕਾਰਨ ਹੈ ਕਿ ਅਮਰੀਕਾ ਦੀ ਕੋਰਟ ਨੇ ਇਸ ਕੇਸ ਨੂੰ ਬਹੁਤ ਹੀ ਗੰਭੀਰਤਾ ਨਾਲ ਲਿਆ। ਹੁਣ ਗੱਲ ਕਰਦੇ ਹਾਂ ਸੁਖਵੰਤ ਬਰਾੜ ਦੀ। ਇਹ ਕੈਨੇਡਾ ਦਾ ਇੱਕ ਟਰੱਕ ਡਰਾਈਵਰ ਹੈ ਜੋ ਹਾਲ ਹੀ ਵਿੱਚ ਜੇਲ੍ਹ ਵਿੱਚ ਹਰਜਿੰਦਰ ਨਾਲ ਮਿਲਣ ਗਿਆ। ਉਸ ਨਾਲ ਹਰਜਿੰਦਰ ਦੀ ਵਕੀਲ ਸੀ ਅਤੇ ਜੇਲ੍ਹ ਪ੍ਰਸ਼ਾਸਨ ਨੇ ਪੂਰਾ ਸਹਿਯੋਗ ਕੀਤਾ। ਸੁਖਵੰਤ ਬਰਾੜ ਨੇ ਵਾਪਸ ਆ ਕੇ ਮੀਡੀਆ ਨੂੰ ਦੱਸਿਆ ਕਿ ਹਰਜਿੰਦਰ ਦੀ ਹਾਲਤ ਠੀਕ ਨਹੀਂ ਹੈ। ਉਸ ਦੇ ਚਿਹਰੇ ਤੇ ਸਪਸ਼ਟ ਹੈ ਕਿ ਉਹ ਟੈਨਸ਼ਨ ਅਤੇ ਚਿੰਤਾ ਵਿੱਚ ਹੈ। ਪਰ ਸਭ ਤੋਂ ਵੱਡੀ ਗੱਲ ਉਸਨੇ ਇਹ ਵੀ ਦੱਸਿਆ ਕਿ ਹਰਜਿੰਦਰ ਪ੍ਰਾਈਵੇਟ ਵਕੀਲ ਹੀ ਰੱਖਣਾ ਚਾਹੁੰਦਾ ਸੀ, ਨਾ ਕਿ ਸਰਕਾਰੀ। ਹਾਲਾਂਕਿ ਉਸ ਤੇ ਕੁਝ ਦਬਾਅ ਵੀ ਸੀ, ਪਰ ਆਖਿਰਕਾਰ ਉਸਨੇ ਪ੍ਰਾਈਵੇਟ ਵਕੀਲ ਲਈ ਸਾਈਨ ਕਰ ਦਿੱਤੇ ਨੇ। ਇਸ ਕੇਸ ਵਿੱਚ ਰਾਜਨੀਤੀ ਵੀ ਬਹੁਤ ਖੇਡੀ ਜਾ ਰਹੀ ਹੈ। ਕੁਝ ਲੋਕ ਇਸ ਮਾਮਲੇ ਨੂੰ ਕਮਿਊਨਿਟੀ ਦੀ ਸਿਆਸਤ ਨਾਲ ਜੋੜ ਰਹੇ ਨੇ, ਤਾਂ ਕੁਝ ਇਸ ਨੂੰ ਅਮਰੀਕਨ ਜਸਟਿਸ ਸਿਸਟਮ ਦੀ ਕਠੋਰਤਾ ਨਾਲ। ਪਰ ਇੱਕ ਗੱਲ ਪੱਕੀ ਹੈ, ਹਰਜਿੰਦਰ ਦਾ ਕੇਸ ਸਿਰਫ ਕਾਨੂੰਨੀ ਹੀ ਨਹੀਂ, ਸਗੋਂ ਮਨੁੱਖੀ ਹਮਦਰਦੀ ਦਾ ਵੀ ਹੈ। ਇੱਥੇ ਯੂਨਾਈਟਿਡ ਸਿੱਖ ਦੇ ਮੈਂਬਰ ਵੀ ਮੈਦਾਨ ਵਿੱਚ ਆਏ ਹਨ ਅਤੇ ਉਸ ਦੀ ਲੀਗਲ ਮਦਦ ਕਰ ਰਹੇ ਨੇ। ਦੋਸਤੋ, ਆਓ ਹੁਣ ਉਸ ਦਿਨ ਦੀ ਮਨੋਦਸ਼ਾ ਨੂੰ ਸਮਝੀਏ। ਹਰਜਿੰਦਰ ਇੱਕ ਇਮੀਗ੍ਰੇਟ ਵਰਕਰ ਸੀ ਜੋ ਆਪਣੇ ਪਰਿਵਾਰ ਲਈ ਹਰ ਰੋਜ਼ ਮਿਹਨਤ ਕਰਦਾ ਸੀ। ਉਸ ਨੂੰ ਹਰ ਛੋਟੀ ਗਲਤੀ ਤੇ ਕੰਪਨੀ ਵੱਲੋਂ ਡਾਂਟ ਮਿਲਦੀ ਸੀ। ਇੱਕ ਛੋਟੀ ਜਿਹੀ ਟੋਲ ਦੀ ਰਕਮ, ਜੋ ਸ਼ਾਇਦ ਕੁਝ ਡਾਲਰ ਹੀ ਸੀ, ਉਸ ਨੂੰ ਲੱਗਾ ਕਿ ਉਸ ਦੀ ਨੌਕਰੀ ਖਤਰੇ ਵਿੱਚ ਪਾ ਸਕਦੀ ਹੈ। ਇਹ ਸੋਚ, ਇਹ ਪ੍ਰੈਸ਼ਰ ਉਹਨਾਂ ਕੁਝ ਸਕਿੰਟਾਂ ਵਿੱਚ ਉਸ ਨੂੰ ਗਲਤ ਰਸਤੇ ਵੱਲ ਧੱਕ ਲੈ ਗਿਆ ਤੇ ਦੋਸਤੋ, ਇਹੋ ਗਲਤ ਕਦਮ ਸਦਾ ਲਈ ਉਸ ਦੀ ਜ਼ਿੰਦਗੀ ਬਦਲ ਗਿਆ। ਸੁਖਵੰਤ ਬਰਾੜ ਨੇ ਇਹ ਵੀ ਦੱਸਿਆ ਕਿ ਉਹ ਹਾਦਸੇ ਵਾਲੀ ਥਾਂ ਤੇ ਖੁਦ ਗਿਆ। ਉਸਨੇ ਵੇਖਿਆ ਕਿ ਉਹ ਰੋਡ ਯੂ ਟਰਨ ਲਈ ਬਿਲਕੁਲ ਵੀ ਉਚਿਤ ਨਹੀਂ ਸੀ। ਕਾਰਾਂ ਇੰਨੀ ਤੇਜ਼ ਚੱਲ ਰਹੀਆਂ ਸਨ ਕਿ ਕੋਈ ਵੀ ਡਰਾਈਵਰ ਅਜਿਹੇ ਮੁਕਾਮ ਤੇ ਯੂ ਟਰਨ ਬਾਰੇ ਸੋਚ ਵੀ ਨਹੀਂ ਸਕਦਾ। ਪਰ ਹਰਜਿੰਦਰ ਨੇ ਕੀਤਾ, ਕਿਉਂਕਿ ਉਸਦੇ ਮਨ ਵਿੱਚ ਇੱਕ ਹੀ ਡਰ ਸੀ, ਨੌਕਰੀ ਨਾ ਚਲੀ ਜਾਵੇ। ਇਹੋ ਡਰ ਕਿੰਨਾ ਭਾਰੀ ਸਾਬਤ ਹੋਇਆ, ਇਹ ਤਾਂ ਅਸੀਂ ਸਭ ਜਾਣਦੇ ਹਾਂ। ਹੁਣ ਉਸਦੇ ਪਰਿਵਾਰ ਬਾਰੇ ਵੀ ਸੋਚਣਾ ਚਾਹੀਦਾ ਹੈ। ਪੰਜਾਬ ਦੇ ਪਿੰਡ ਵਿੱਚ ਰਹਿਣ ਵਾਲੇ ਉਸਦੇ ਮਾਪੇ, ਭਰਾ, ਭੈਣ, ਉਹ ਸਭ ਅੱਜ ਵੀ ਹਰਜਿੰਦਰ ਲਈ ਦੁਆਵਾਂ ਕਰ ਰਹੇ ਨੇ। ਹਰ ਮਾਪਿਓ ਦੀ ਇਹੋ ਤਮੰਨਾ ਹੁੰਦੀ ਹੈ ਕਿ ਪੁੱਤਰ ਵਿਦੇਸ਼ ਜਾ ਕੇ ਕਾਮਯਾਬੀ ਹਾਸਲ ਕਰੇ, ਪਰ ਕਦੇ ਸੋਚਿਆ ਨਹੀਂ ਸੀ ਕਿ ਉਸਦਾ ਪੁੱਤਰ ਅਮਰੀਕਾ ਦੀ ਜੇਲ੍ਹ ਵਿੱਚ ਬੰਦ ਹੋਵੇਗਾ। ਹਰਜਿੰਦਰ ਦੇ ਪਿੰਡ ਵਿੱਚ ਵੀ ਲੋਕ ਹਰ ਰੋਜ਼ ਅਰਦਾਸ ਕਰ ਰਹੇ ਨੇ, ਗੁਰਦੁਆਰਿਆਂ ਵਿੱਚ ਪਾਠ ਤੇ ਭੋਗ ਹੋ ਰਹੇ ਨੇ। ਦੋਸਤੋ, ਇਹ ਮਾਮਲਾ ਸਿਰਫ ਇੱਕ ਟਰੱਕ ਡਰਾਈਵਰ ਦਾ ਨਹੀਂ ਹੈ, ਇਹ ਕਹਾਣੀ ਹੈ ਹਰ ਉਹ ਪੰਜਾਬੀ ਇਮੀਗ੍ਰੇਟ ਦੀ ਜੋ ਵਿਦੇਸ਼ ਵਿੱਚ ਆਪਣੇ ਪਰਿਵਾਰ ਲਈ ਦਿਨ ਰਾਤ ਮਿਹਨਤ ਕਰਦਾ ਹੈ। ਉਹ ਲੋਕ ਜੋ ਸੜਕਾਂ ਤੇ ਘੰਟਿਆਂ ਘੰਟਿਆਂ ਟਰੱਕ ਚਲਾਉਂਦੇ ਹਨ, ਅਸੀਂ ਸੋਚ ਵੀ ਨਹੀਂ ਸਕਦੇ ਕਿ ਉਹਨਾਂ ਤੇ ਕਿੰਨਾ ਦਬਾਅ ਹੁੰਦਾ ਹੈ। ਕੰਪਨੀ ਦੀਆਂ ਸ਼ਰਤਾਂ, ਟਾਈਮਲਾਈਨ, ਫਿਊਲ ਦੇ ਖਰਚੇ, ਟੋਲ ਦੇ ਡਰ, ਇਹ ਸਭ ਕੁਝ ਮਿਲ ਕੇ ਹੀ ਡਰਾਈਵਰ ਦੀ ਜ਼ਿੰਦਗੀ ਨੂੰ ਨਰਕ ਬਣਾ ਦਿੰਦਾ ਹੈ। ਅੰਤ ਵਿੱਚ ਸੁਖਵੰਤ ਬਰਾੜ ਨੇ ਸਭ ਨੂੰ ਬੇਨਤੀ ਕੀਤੀ ਕਿ ਅਸੀਂ ਸਾਰੇ ਮਿਲ ਕੇ ਅਰਦਾਸ ਕਰੀਏ। ਉਸਨੇ ਕਿਹਾ, ਵਾਹਿਗੁਰੂ ਜੀ ਹਰਜਿੰਦਰ ਨੂੰ ਚੜ੍ਹਦੀ ਕਲਾ ਵਿੱਚ ਰੱਖ ਸਕਦਾ ਹੈ ਅਤੇ ਉਸ ਨੂੰ ਉਸ ਦਾ ਬਣਦਾ ਇਨਸਾਫ ਦਿਵਾ ਸਕਦਾ ਹੈ। ਇਸ ਵੇਲੇ ਹਰਜਿੰਦਰ ਦਾ ਕੇਸ ਉਸ ਦਾ ਪ੍ਰਾਈਵੇਟ ਵਕੀਲ ਲੜ ਰਿਹਾ ਹੈ। ਜੇਲ੍ਹ ਵਿੱਚ ਉਸ ਦੀ ਸਥਿਤੀ ਠੀਕ ਠਾਕ ਹੈ, ਪਰ ਮਨੋਵਿਗਿਆਨਕ ਦਬਾਅ ਬਹੁਤ ਵੱਧ ਚੁੱਕਾ ਹੈ। ਹੁਣ ਸਿਰਫ ਅਰਦਾਸਾਂ ਅਤੇ ਕਾਨੂੰਨੀ ਜਿੱਤ ਦਾ ਹੀ ਸਹਾਰਾ ਹੈ। ਦੋਸਤੋ, ਅਸੀਂ ਵੀ ਇਹੋ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਹਰਜਿੰਦਰ ਨੂੰ ਹਿੰਮਤ ਦੇਵੇ, ਉਸ ਦੇ ਪਰਿਵਾਰ ਨੂੰ ਸਬਰ ਬਖਸ਼ੇ ਅਤੇ ਉਸ ਨੂੰ ਉਸ ਦਾ ਬਣਦਾ ਇਨਸਾਫ ਜ਼ਰੂਰ ਮਿਲੇ। ਪੰਜਾਬ ਦੀ ਹਰ ਵੱਡੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਦੋਸਤੋ।